ਇਸ ਸਾਲ ਦੋ ਹਜ਼ਾਰ ਚੌਵੀ ਵਿੱਚ canada ਦੇ ਹਵਾਈ ਅੱਡਿਆਂ ਉੱਤੇ ਸ਼ਰਨ ਮੰਗਣ ਵਾਲੇ ਭਾਰਤੀਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ ਅਤੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਸੋਲਾਂ ਹਜ਼ਾਰ ਅੱਠ ਸੌ ਭਾਰਤੀਆਂ ਨੇ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਮੰਗੀ ਹੈ। ਇਹਨਾਂ ਵਿੱਚੋਂ ਤੀਹ ਫੀਸਦੀ ਇਕੱਲੇ ਪੰਜਾਬ ਦੇ ਹਨ। ਇਹ ਅੰਕੜਾ ਹੈਰਾਨੀਜਨਕ ਹੈ, ਕਿਉਂਕਿ ਪਿਛਲੇ ਸਾਲ ਯਾਨੀ ਸਾਲ ਦੋ ਹਜ਼ਾਰ ਤੇਈ ਵਿੱਚ ਗਿਆਰਾਂ ਹਜ਼ਾਰ ਦੋ ਸੌ ਪੈਂਹਠ ਲੋਕਾਂ ਨੇ ਇਹ ਕੰਮ ਕੀਤਾ ਸੀ, ਜਦੋਂ ਕਿ ਦੋ ਹਜ਼ਾਰ ਬਾਈ ਵਿੱਚ ਸਿਰਫ ਇਕਤਾਲੀ ਸੌ ਅਤੇ ਦੋ ਹਜ਼ਾਰ ਇੱਕੀ ਵਿੱਚ ਸਿਰਫ ਚੌਦਾਂ ਸੌ ਪਚਾਨਵੇਂ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਸੀ। ਪਿਛਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੀ ਤੁਲਨਾ ਦੇ ਵਿੱਚ ਇਸ ਸਾਲ ਭਾਰਤੀਆਂ ਵੱਲੋਂ ਸ਼ਰਨ ਮੰਗਣ ਦੇ ਮਾਮਲਿਆਂ ਵਿੱਚ ਪੰਜ ਸੌ ਫੀਸਦੀ ਤੱਕ ਦਾ ਉਛਾਲ ਦੇਖਿਆ ਗਿਆ ਹੈ। ਪਰ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਲੈਣ ਵਾਲੇ ਭਾਰਤੀਆਂ ਦੇ ਮਾਮਲਿਆਂ ਵਿੱਚ ਅਚਾਨਕ ਹੋਏ ਵਾਧੇ ਤੋਂ ਕੈਨੇਡੀਅਨ ਅਧਿਕਾਰੀ ਵੀ ਹੈਰਾਨ ਹਨ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਇਹ ਅੰਕੜਾ ਸੀਮਿਤ ਦਾਇਰੇ ਦੇ ਵਿੱਚ ਹੀ ਰਿਹਾ। ਅਜੇ ਤੱਕ ਕੈਨੇਡੀਅਨ ਸਰਕਾਰ ਨੇ ਇਸ ਸਬੰਧ ਦੇ ਵਿੱਚ ਭਾਰਤ ਬਾਰੇ ਕੁਝ ਵੀ ਨਹੀਂ ਕਿਹਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਅਪ੍ਰੈਲ ਤੋਂ ਜੂਨ ਤੱਕ ਲਗਭਗ ਛੇ ਹਜ਼ਾਰ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਹੈ। ਇਸ ਤੋਂ ਬਾਅਦ ਲਗਾਤਾਰ ਜੁਲਾਈ ਅਗਸਤ ਵਿੱਚ ਵੀ ਇਹ ਸਿਲਸਿਲਾ ਜਾਰੀ ਹੈ ਤੇ ਭਾਰਤੀ ਲੋਕ ਹਵਾਈ ਅੱਡਿਆਂ ਉੱਤੇ ਲਗਾਤਾਰ ਸ਼ਰਨ ਮੰਗ ਰਹੇ ਹਨ। ਭਾਰਤ ਅਤੇ canada ਦਰਮਿਆਨ ਚੱਲ ਰਹੇ ਸਿਆਸੀ ਸੰਬੰਧਾਂ ਦੇ ਕਾਰਨ ਇਸ ਤਰ੍ਹਾਂ ਦੀ ਸਥਿਤੀ canada ਨੂੰ ਭਾਰਤ ਵਿਰੁੱਧ ਬੋਲਣ ਲਈ ਨਵਾਂ ਮੁੱਦਾ ਦੇ ਸਕਦੀ ਹੈ। canada ਦੇ ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਆਪਣੀ ਅਤੇ ਭਾਰਤ ਵਿੱਚ ਆਪਣੇ ਪਰਿਵਾਰਾਂ ਦੀ ਜਾਨ ਨੂੰ ਖਤਰੇ, ਸਿਆਸੀ ਦਬਾਅ, ਧਾਰਮਿਕ ਦਬਾਅ ਆਦਿ ਦਾ ਹਵਾਲਾ ਦਿੰਦੇ ਹਨ। ਜਾਇਜ਼ ਵੀਜ਼ੇ ਉੱਤੇ canada ਦੇ ਵਿੱਚ ਦਾਖਲ ਨਾ ਹੋਣ ਦੇ ਡਰ ਕਾਰਨ ਉਹ ਸ਼ਰਨ ਮੰਗ ਕੇ canada ਦੇ ਵਿੱਚ ਦਾਖਲ ਹੁੰਦੇ ਹਨ। ਇਸ ਸਾਲ ਦੋ ਹਜ਼ਾਰ ਚੌਵੀ ਵਿੱਚ canada ਦੇ ਹਵਾਈ ਅੱਡਿਆਂ ਉੱਤੇ ਸ਼ਰਨ ਮੰਗਣ ਵਾਲੇ ਭਾਰਤੀਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ ਅਤੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਸੋਲਾਂ ਹਜ਼ਾਰ ਅੱਠ ਸੌ ਭਾਰਤੀਆਂ ਨੇ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਮੰਗੀ ਹੈ। ਇਹਨਾਂ ਵਿੱਚੋਂ ਤੀਹ ਫੀਸਦੀ ਇਕੱਲੇ ਪੰਜਾਬ ਦੇ ਹਨ। ਇਹ ਅੰਕੜਾ ਹੈਰਾਨੀਜਨਕ ਹੈ, ਕਿਉਂਕਿ ਪਿਛਲੇ ਸਾਲ ਯਾਨੀ ਸਾਲ ਦੋ ਹਜ਼ਾਰ ਤੇਈ ਵਿੱਚ ਗਿਆਰਾਂ ਹਜ਼ਾਰ ਦੋ ਸੌ ਪੈਂਹਠ ਲੋਕਾਂ ਨੇ ਇਹ ਕੰਮ ਕੀਤਾ ਸੀ, ਜਦੋਂ ਕਿ ਦੋ ਹਜ਼ਾਰ ਬਾਈ ਵਿੱਚ ਸਿਰਫ ਇਕਤਾਲੀ ਸੌ ਅਤੇ ਦੋ ਹਜ਼ਾਰ ਇੱਕੀ ਵਿੱਚ ਸਿਰਫ ਚੌਦਾਂ ਸੌ ਪਚਾਨਵੇਂ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਸੀ। ਪਿਛਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੀ ਤੁਲਨਾ ਦੇ ਵਿੱਚ ਇਸ ਸਾਲ ਭਾਰਤੀਆਂ ਵੱਲੋਂ ਸ਼ਰਨ ਮੰਗਣ ਦੇ ਮਾਮਲਿਆਂ ਵਿੱਚ ਪੰਜ ਸੌ ਫੀਸਦੀ ਤੱਕ ਦਾ ਉਛਾਲ ਦੇਖਿਆ ਗਿਆ ਹੈ। ਪਰ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਲੈਣ ਵਾਲੇ ਭਾਰਤੀਆਂ ਦੇ ਮਾਮਲਿਆਂ ਵਿੱਚ ਅਚਾਨਕ ਹੋਏ ਵਾਧੇ ਤੋਂ ਕੈਨੇਡੀਅਨ ਅਧਿਕਾਰੀ ਵੀ ਹੈਰਾਨ ਹਨ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਇਹ ਅੰਕੜਾ ਸੀਮਿਤ ਦਾਇਰੇ ਦੇ ਵਿੱਚ ਹੀ ਰਿਹਾ। ਅਜੇ ਤੱਕ ਕੈਨੇਡੀਅਨ ਸਰਕਾਰ ਨੇ ਇਸ ਸਬੰਧ ਦੇ ਵਿੱਚ ਭਾਰਤ ਬਾਰੇ ਕੁਝ ਵੀ ਨਹੀਂ ਕਿਹਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਅਪ੍ਰੈਲ ਤੋਂ ਜੂਨ ਤੱਕ ਲਗਭਗ ਛੇ ਹਜ਼ਾਰ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਹੈ। ਇਸ ਤੋਂ ਬਾਅਦ ਲਗਾਤਾਰ ਜੁਲਾਈ ਅਗਸਤ ਵਿੱਚ ਵੀ ਇਹ ਸਿਲਸਿਲਾ ਜਾਰੀ ਹੈ ਤੇ ਭਾਰਤੀ ਲੋਕ ਹਵਾਈ ਅੱਡਿਆਂ ਉੱਤੇ ਲਗਾਤਾਰ ਸ਼ਰਨ ਮੰਗ ਰਹੇ ਹਨ। ਭਾਰਤ ਅਤੇ canada ਦਰਮਿਆਨ ਚੱਲ ਰਹੇ ਸਿਆਸੀ ਸੰਬੰਧਾਂ ਦੇ ਕਾਰਨ ਇਸ ਤਰ੍ਹਾਂ ਦੀ ਸਥਿਤੀ canada ਨੂੰ ਭਾਰਤ ਵਿਰੁੱਧ ਬੋਲਣ ਲਈ ਨਵਾਂ ਮੁੱਦਾ ਦੇ ਸਕਦੀ ਹੈ। canada ਦੇ ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਆਪਣੀ ਅਤੇ ਭਾਰਤ ਵਿੱਚ ਆਪਣੇ ਪਰਿਵਾਰਾਂ ਦੀ ਜਾਨ ਨੂੰ ਖਤਰੇ, ਸਿਆਸੀ ਦਬਾਅ, ਧਾਰਮਿਕ ਦਬਾਅ ਆਦਿ ਦਾ ਹਵਾਲਾ ਦਿੰਦੇ ਹਨ। ਜਾਇਜ਼ ਵੀਜ਼ੇ ਉੱਤੇ canada ਦੇ ਵਿੱਚ ਦਾਖਲ ਨਾ ਹੋਣ ਦੇ ਡਰ ਕਾਰਨ ਉਹ ਸ਼ਰਨ ਮੰਗ ਕੇ canada ਦੇ ਵਿੱਚ ਦਾਖਲ ਹੁੰਦੇ ਹਨ। ਇਸ ਸਾਲ ਦੋ ਹਜ਼ਾਰ ਚੌਵੀ ਵਿੱਚ canada ਦੇ ਹਵਾਈ ਅੱਡਿਆਂ ਉੱਤੇ ਸ਼ਰਨ ਮੰਗਣ ਵਾਲੇ ਭਾਰਤੀਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ ਅਤੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਸੋਲਾਂ ਹਜ਼ਾਰ ਅੱਠ ਸੌ ਭਾਰਤੀਆਂ ਨੇ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਮੰਗੀ ਹੈ। ਇਹਨਾਂ ਵਿੱਚੋਂ ਤੀਹ ਫੀਸਦੀ ਇਕੱਲੇ ਪੰਜਾਬ ਦੇ ਹਨ। ਇਹ ਅੰਕੜਾ ਹੈਰਾਨੀਜਨਕ ਹੈ, ਕਿਉਂਕਿ ਪਿਛਲੇ ਸਾਲ ਯਾਨੀ ਸਾਲ ਦੋ ਹਜ਼ਾਰ ਤੇਈ ਵਿੱਚ ਗਿਆਰਾਂ ਹਜ਼ਾਰ ਦੋ ਸੌ ਪੈਂਹਠ ਲੋਕਾਂ ਨੇ ਇਹ ਕੰਮ ਕੀਤਾ ਸੀ, ਜਦੋਂ ਕਿ ਦੋ ਹਜ਼ਾਰ ਬਾਈ ਵਿੱਚ ਸਿਰਫ ਇਕਤਾਲੀ ਸੌ ਅਤੇ ਦੋ ਹਜ਼ਾਰ ਇੱਕੀ ਵਿੱਚ ਸਿਰਫ ਚੌਦਾਂ ਸੌ ਪਚਾਨਵੇਂ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਸੀ। ਪਿਛਲੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੀ ਤੁਲਨਾ ਦੇ ਵਿੱਚ ਇਸ ਸਾਲ ਭਾਰਤੀਆਂ ਵੱਲੋਂ ਸ਼ਰਨ ਮੰਗਣ ਦੇ ਮਾਮਲਿਆਂ ਵਿੱਚ ਪੰਜ ਸੌ ਫੀਸਦੀ ਤੱਕ ਦਾ ਉਛਾਲ ਦੇਖਿਆ ਗਿਆ ਹੈ। ਪਰ ਕੈਨੇਡੀਅਨ ਹਵਾਈ ਅੱਡਿਆਂ ਉੱਤੇ ਸ਼ਰਨ ਲੈਣ ਵਾਲੇ ਭਾਰਤੀਆਂ ਦੇ ਮਾਮਲਿਆਂ ਵਿੱਚ ਅਚਾਨਕ ਹੋਏ ਵਾਧੇ ਤੋਂ ਕੈਨੇਡੀਅਨ ਅਧਿਕਾਰੀ ਵੀ ਹੈਰਾਨ ਹਨ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਇਹ ਅੰਕੜਾ ਸੀਮਿਤ ਦਾਇਰੇ ਦੇ ਵਿੱਚ ਹੀ ਰਿਹਾ। ਅਜੇ ਤੱਕ ਕੈਨੇਡੀਅਨ ਸਰਕਾਰ ਨੇ ਇਸ ਸਬੰਧ ਦੇ ਵਿੱਚ ਭਾਰਤ ਬਾਰੇ ਕੁਝ ਵੀ ਨਹੀਂ ਕਿਹਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਅਪ੍ਰੈਲ ਤੋਂ ਜੂਨ ਤੱਕ ਲਗਭਗ ਛੇ ਹਜ਼ਾਰ ਭਾਰਤੀਆਂ ਨੇ canada ਦੇ ਵਿੱਚ ਸ਼ਰਨ ਮੰਗੀ ਹੈ। ਇਸ ਤੋਂ ਬਾਅਦ ਲਗਾਤਾਰ ਜੁਲਾਈ ਅਗਸਤ ਵਿੱਚ ਵੀ ਇਹ ਸਿਲਸਿਲਾ ਜਾਰੀ ਹੈ ਤੇ ਭਾਰਤੀ ਲੋਕ ਹਵਾਈ ਅੱਡਿਆਂ ਉੱਤੇ ਲਗਾਤਾਰ ਸ਼ਰਨ ਮੰਗ ਰਹੇ ਹਨ। ਭਾਰਤ ਅਤੇ canada ਦਰਮਿਆਨ ਚੱਲ ਰਹੇ ਸਿਆਸੀ ਸੰਬੰਧਾਂ ਦੇ ਕਾਰਨ ਇਸ ਤਰ੍ਹਾਂ ਦੀ ਸਥਿਤੀ canada ਨੂੰ ਭਾਰਤ ਵਿਰੁੱਧ ਬੋਲਣ ਲਈ ਨਵਾਂ ਮੁੱਦਾ ਦੇ ਸਕਦੀ ਹੈ। canada ਦੇ ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਆਪਣੀ ਅਤੇ ਭਾਰਤ ਵਿੱਚ ਆਪਣੇ ਪਰਿਵਾਰਾਂ ਦੀ ਜਾਨ ਨੂੰ ਖਤਰੇ, ਸਿਆਸੀ ਦਬਾਅ, ਧਾਰਮਿਕ ਦਬਾਅ ਆਦਿ ਦਾ ਹਵਾਲਾ ਦਿੰਦੇ ਹਨ। ਜਾਇਜ਼ ਵੀਜ਼ੇ ਉੱਤੇ canada ਦੇ ਵਿੱਚ ਦਾਖਲ ਨਾ ਹੋਣ ਦੇ ਡਰ ਕਾਰਨ ਉਹ ਸ਼ਰਨ ਮੰਗ ਕੇ canada ਦੇ ਵਿੱਚ ਦਾਖਲ ਹੁੰਦੇ ਹਨ।